ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel ਘਰ ਘਰ ਰੁਜ਼ਗਾਰ ਤੇ। ਸਾਡੀ ਪੂਰੀ ਕੋਸ਼ਿਸ਼ ਰਹੇਗੀ ਕਿ ਕੋਈ ਵੀ ਪੜ੍ਹਿਆ ਲਿਖਿਆ ਵਿਅਕਤੀ ਬੇਰੁਜ਼ਗਾਰ ਨਾ ਰਹੇ। ਸਾਥੀਓ, ਇਸ ਲਈ ਅਸੀਂ ਸਮੇਂ-ਸਮੇਂ ਤੇ ਰੁਜ਼ਗਾਰ ਨਾਲ ਸੰਬੰਧਿਤ ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਆਉਣ ਵਾਲੇ ਸਮੇਂ ਵਿੱਚ ਨਿਕਲਣ ਵਾਲੀਆਂ ਹਰ ਤਰ੍ਹਾਂ ਦੀਆਂ ਪੋਸਟਾਂ ਦੀ ਜਾਣਕਾਰੀ ਸਭ ਤੋਂ ਪਹਿਲਾਂ ਹਾਸਲ ਕਰਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਦੋਸਤੋ, ਅੱਜ ਜੋ ਅਸੀਂ ਤੁਹਾਡੇ ਲਈ ਖੁਸ਼ਖਬਰੀ ਲੈ ਕੇ ਆਏ ਹਾਂ, ਉਸ ਤਹਿਤ ਅਗਨੀਵੀਰ ਭਰਤੀ ਦੇ ਲਈ ਜੋ ਆਰਮੀ ਫਿਜ਼ੀਕਲ ਟ੍ਰੇਨਿੰਗ ਹੈ, ਉਹ ਦਿੱਤੀ ਜਾ ਰਹੀ ਹੈ। ਇਹ ਟ੍ਰੇਨਿੰਗ ਨਵਾਂਸ਼ਹਿਰ ਅਤੇ ਫਤਿਹਗੜ੍ਹ ਸਾਹਿਬ ਵਿੱਚ ਪੰਜਾਬ ਸਰਕਾਰ ਵੱਲੋਂ ਮੁਫਤ ਦਿੱਤੀ ਜਾਵੇਗੀ, ਜਿਸ ਲਈ ਤੁਸੀਂ ਸਰਦਾਰ ਤਜਿੰਦਰ ਸਿੰਘ ਬੋਪਾਰਾਏ, ਟ੍ਰੇਨਿੰਗ ਅਫਸਰ, ਸੀ ਪਾਈਟ, ਨਵਾਂਸ਼ਹਿਰ ਅਤੇ ਫਤਿਹਗੜ੍ਹ ਸਾਹਿਬ ਜੀਆਂ ਦੇ ਮੋਬਾਈਲ ਤੇ ਸੰਪਰਕ ਕਰ ਸਕਦੇ ਹੋ। ਅਗਨੀਵੀਰ ਭਰਤੀ ਦੇ ਲਈ ਜੋ ਵੱਖ-ਵੱਖ ਰੈਲੀਜ਼ ਹਨ, ਉਹਨਾਂ ਦਾ ਸ਼ਡਿਊਲ ਇਸ ਅਨੁਸਾਰ ਹੈ: ਅੰਮ੍ਰਿਤਸਰ ਵਿਖੇ 16 ਤੋਂ 23 ਜੁਲਾਈ ਤੱਕ, ਲੁਧਿਆਣਾ ਵਿਖੇ 1 ਤੋਂ 8 ਅਗਸਤ ਤੱਕ, ਪਟਿਆਲਾ ਵਿਖੇ 11 ਸਤੰਬਰ ਤੋਂ 18 ਸਤੰਬਰ ਤੱਕ ਅਤੇ ਫਿਰੋਜ਼ਪੁਰ ਵਿਖੇ 1 ਅਕਤੂਬਰ ਤੋਂ 8 ਅਕਤੂਬਰ ਤੱਕ, ਜਲੰਧਰ ਵਿਖੇ 1 ਮਾਰਚ ਤੋਂ 10 ਮਾਰਚ 2025 ਤੱਕ ਰਹੇਗਾ। ਸਾਡੀਆਂ ਸ਼ੁਭ ਇੱਛਾਵਾਂ ਆਪ ਸਭ ਦੇ ਨਾਲ ਹਨ। ਆਪ ਇਸ ਮੁਫਤ ਮਿਲ ਰਹੀ ਟ੍ਰੇਨਿੰਗ ਦਾ ਹਿੱਸਾ ਜ਼ਰੂਰ ਬਣੋ ਅਤੇ ਸਫਲਤਾ ਤੁਹਾਨੂੰ ਜ਼ਰੂਰ ਮਿਲੇ, ਇਹ ਸਾਡੀ ਦਿਲੀ ਇੱਛਾ ਹੈ। ਆਪ ਸਭ ਦਾ ਧੰਨਵਾਦ। ਸਾਡੀਆਂ ਸ਼ੁਭ ਇੱਛਾਵਾਂ ਆਪ ਸਭ ਦੇ ਨਾਲ ਹਨ ਜੀ।